ਆ ਮਾਤਾ, ਨਾਂ ਕੀ ਆਪਣਾ?
ਮੇਰਾ ਨਾਮ ਮਹਿੰਦਰ ਕੌਰ ਆ ਬੱਚਿਓ।
ਨਹੀਂ, ਕੀ ਨਾਮ? ਮਹਿੰਦਰ ਕੌਰ।
ਮਹਿੰਦਰ ਕੌਰ।
ਕਿਹੜਾ ਪਿੰਡ, ਕਿਹੜਾ ਮਾਤਾ?
ਬਹਾਦਰਗੜ੍ਹ ਜੰਡੀਆਂ।
ਬਹਾਦਰਗੜ੍ਹ ਜੰਡੀ।
ਹਾਂਜੀ।
ਮਾਤਾ, ਕੱਲ੍ਹ ਉਹ ਜਿਹੜਾ ਇੱਕ ਲੜਕੀ ਨੇ, ਉਹ KanganaRanaut, ਜਿਹਦੇ ਨਾਲ ਤੁਹਾਡੀ ਅੱਜ ਤੋਂ ਤਿੰਨ ਸਾਲ ਪਹਿਲਾਂ ਗੱਲ ਹੋਈ ਸੀ, ਉਹਦੇ ਥੱਪੜ ਮਾਰਿਆ ਤੇ ਉਹਨੂੰ ਪੁਲਿਸ ਤੇ ਮਾਮਲਾ ਦੇ, ਕੀ ਤੁਸੀਂ ਕਿਉਂ ਉਹਨੂੰ?
ਅੱਛਾ ਜੀ। ਉਹਨੂੰ ਮੋਟੇ ਦਿਮਾਗ ਦੀ, ਉਹਨਾਂ ਨੂੰ ਬੋਲਣ ਤੇ ਵੀ ਤਜੀਬ ਨਹੀਂ, ਤਰੀਬ ਨਹੀਂ ਹੈ, ਤਜਰਬਾ ਨਹੀਂ ਬੋਲਣ ਦਾ, ਮਾਨ ਤਾਨ ਕਰਨ ਦਾ ਪਤਾ ਨਹੀਂ ਉਹਨੂੰ।
ਹੂੰ ਹੂੰ ਹੂੰ
ਐਵੇਂ ਆਟੋ ਬੋਟੀ ਬੋਲੀ ਜਾਂਦੀ ਹੈ, ਐ ਨਹੀਂ ਪਤਾ ਵੀ ਆਪਦਾ ਰੱਖਣਾ ਜਾਂ ਆਖਣਾ ਕਿ ਨਹੀਂ।
ਹੂੰ ਹੂੰ
ਅੱਗੇ ਵੀ ਆਖ ਤੱਕ ਕਿਸਾਨਾਂ ਨੂੰ ਇੰਨੀ ਨਿੰਦਿਆ ਕਰੀ ਕਿ ਬੁੜੀਆਂ ਨੂੰ ਇਕੱਠੀਆਂ ਕਰ ਲੈਂਦੇ ਸੌ ਸੌ ਰੁਪਈਏ ਪਿੱਛੇ, ਅਤੇ ਬੁੜੀਆਂ ਕੋਈ ਸੌ ਸੌ ਰੁਪਈਏ ਪਿੱਛੇ ਥੋੜ੍ਹੇ ਜਾਂਦੀਆਂ, ਆਪਦੇ ਬੱਚਿਆਂ ਦੀਆਂ ਜਾਇਦਾਦਾਂ ਜਾਂਦੀਆਂ ਸੀ।
ਹੂੰ ਹੂੰ ਹੂੰ
ਮੋਦੀ ਸਾਹਿਬ ਨੇ ਕਿਹਾ ਮੈਂ ਸਾਰਿਆਂ ਦੀ ਜਾਇਦਾਦਾਂ ਖੋਹਣੀਆਂ, ਮੈਂ ਦਿਹਾੜੀਏ ਰੱਖੂੰਗਾ। ਅਤੇ ਫਿਰ ਜਿਹੜਾ ਪੰਜਾਬੀ ਹੁੰਦਾ, ਜਿਹੜੇ ਪੰਜਾਬ ਦੇ, ਉਹ ਅਣਖ ਬਹੁਤ ਮੰਨਦਾ, ਉਹ ਦਿਹਾੜੀ 'ਤੇ ਨਹੀਂ ਜਾਂਦਾ, ਉਹ ਨਫ਼ਰਤ ਮੰਨਦੇ ਦਿਹਾੜੀ ਦੀ ਵੀ ਕਰਕੇ ਖਾਣਾ।
ਹੂੰ
ਮਹਾਰਾਜ ਨੇ ਰਿਜ਼ਕ ਰੋਜੀ ਸਾਨੂੰ ਦਿੱਤੀ ਹੈ, ਗੁਰੂ ਨਾਨਕ ਦੇਵ ਨੇ ਜਾਂ ਗੁਰੂਆਂ ਨੇ, ਅਤੇ ਫਿਰ ਜਾਇਦਾਦਾਂ ਛੱਡੀਆਂ ਕੋ ਕਿਉਂ ਜਾਂਦੀਆਂ? ਉਹ ਤਾਂ ਮਰਨਾ ਭੈੜਾ ਅਤੇ ਅਣਖ ਛੱਡਣੀ ਔਖੀ ਹੈ ਉਹਨਾਂ ਨੂੰ।
ਤੁਹਾਡੇ ਨਾਲ ਉਦੋਂ ਮਾਤਾ ਕੀ ਗੱਲ ਹੋਈ ਸੀਗੀ ਉਹ?
ਸਾਨੂੰ ਕਹਿੰਦੀ ਹੈ ਕਿ ਵੀ Kisan ਲਿਆਏ ਬੁੜੀਆਂ ਨੂੰ ਸੌ ਸੌ ਦੇ ਕੇ, ਤੇਰਾ ਭਲਾ ਜਾਏ, ਸੌ ਸੌ ਕਿੱਥੋਂ ਸਾਨੂੰ ਦਿੱਤਾ? ਅਸੀਂ ਤਾਂ ਆਪਦੇ ਬੱਚਿਆਂ ਦੀ ਜਾਇਦਾਦ ਖਾਤਰ ਗਏ ਸਾਂ, ਵੀ ਜਦੋਂ ਸਾਡਾ ਜਾਇਦਾਦਾਂ ਹੀ ਖੋਹ ਲਈਆਂ, ਫਿਰ ਸਾਨੂੰ ਮਗਰੇ ਆਉਣ ਵਾਲੇ ਬੱਚੇ ਕੀ ਆਖਣਗੇ, ਤੁਸੀਂ ਮਰੇ ਸੀ, ਤੁਸੀਂ ਰੋਕੇ ਨਾ, ਤੁਸੀਂ ਤਾਂ ਮਰ ਜਾਂਦੇ। ਫਿਰ ਭਈ ਅਸੀਂ ਤਾਂ ਮਰਨ ਗਏ ਸਾਂ, ਅਤੇ ਵੀ ਜਾਇਦਾਦਾਂ ਨਹੀਂ ਛੱਡਣੀਆਂ ਤਾਂ ਮਰ ਜਾਂਗੇ। ਜੇਲ੍ਹਾਂ 'ਚ ਦੇ ਲਏ, ਮਾਰਦੇ ਖੋਹ ਖੁਰਦੇ ਖੋਹ ਲਏ, ਪਰ ਆਪਦਾ ਸਿਦਕ ਨਹੀਂ ਹਾਰਾਂਗੇ।
ਹੂੰ
ਆਪਦਾ ਸਿਰ ਜਾਵੇ ਤਾਂ ਜਾਵੇ ਅਤੇ ਸਾਡਾ ਸਿੱਖੀ ਸਿਦਕ ਨਾ ਜਾਵੇ।
ਹੂੰ
ਇਸ 'ਤੇ ਭਾਈ ਵੀ ਪੰਜਾਬੀ ਲੋਕ ਬੁੱਝ ਲਏ, ਪਰ ਜਿਹੜੇ ਜੇ ਸਿੱਖ ਨੂੰ ਗੁਰੂ ਦੇ, ਉਹ ਤਾਂ ਫਿਰ ਆਪਦੇ ਤੱਤੀਆਂ ਤਵਾਂ 'ਤੇ ਬਹਿ ਬਹਿ ਕੇ ਗਏ, ਬੱਚੇ ਨੀਹਾਂ 'ਚ ਨਾਲੇ, ਫਿਰ ਉਹ ਤਾਂ ਆਪਦੇ ਆਪਦੀ ਜਿਹੜੀ ਕਰਨੀ ਉਹਨਾਂ ਦੀ ਉਹ ਉਵੇਂ ਹੀ ਉਹਨਾਂ ਨੇ ਪਕਾਤੀਆਂ ਅਤੇ ਉਵੇਂ ਹੀ ਹੋਣੀਆਂ, ਅਤੇ Kisan ਵੀ ਉਵੇਂ ਹੀ ਪਕਾਉਣਗੇ।
ਹੂੰ ਹੂੰ ਮਾਤਾ, ਤੁਸੀਂ ਕੇਸ ਵੀ ਕੀਤਾ ਸੀ ਉਹਦੇ ਉੱਤੇ ਕੋਈ ਮਾਨਹਾਨੀ ਦਾ?
ਹੁਣ ਕੇਸ ਵੀ ਕੀਤਾ ਸੀ, ਰੱਖ ਲਾ ਵੀ ਵੀ ਆਪਣੀ ਤਾਂ ਰੱਖ ਲਾ ਵੀ ਜਦੋਂ ਨਿੰਦਕ ਕਰਦੀ ਸੀ, ਸਾਰਾ ਭੈਣ ਭਈਆ ਦਾ ਸੀ ਵੀ ਤੂੰ ਕਰ, ਤੇਰੇ ਹੱਥੋਂ ਹੋਊਗਾ, ਅਤੇ ਅੱਜ ਤੱਕ ਦੁਸ਼ਮਣੀ ਸੀ, ਕਿਉਂ ਕਰਨੀ ਸੀ?
ਕੋਈ ਆਇਆ ਫੈਸਲਾ ਉਹਦਾ ਕੇਸ ਦਾ ਕੋਈ?
ਫੈਸਲੇ ਤਰੀਕਾਂ ਪਈ ਜਾਂਦੀਆਂ, ਊਂ ਰੱਖ ਲਾ ਵੀ ਬੰਦੇ ਘੇਰੀ ਬਾਹਰੋਂ ਵੀ ਉੱਥੋਂ ਰੱਖ ਲਾ ਵੀ ਵੀ ਤੂੰ ਵਕੀਲ ਨੂੰ ਕਹਿੰਦੀ ਝਗੜਨਾ ਮੇਰੀ ਥਾਂ, ਅਤੇ ਵਕੀਲਾਂ ਦਾ ਮੈਂ ਨਾ ਝਗੜੂੰ ਤਾਂ ਅਗਲੇ ਵਕੀਲ ਹੋਰ ਕਰ ਲੈਣਗੇ, ਮੈਨੂੰ ਤਾਂ ਝਗੜਨਾ ਹੀ ਪੈਣਾ ਹੈ।
ਹੂੰ ਹੂੰ ਕੱਲ੍ਹ ਮਾਤਾ ਉਹਨੇ ਜਿਹੜਾ ਥੱਪੜ ਮਾਰਿਆ ਆਪਣੇ ਪੰਜਾਬ ਦੀ ਕੁੜੀ ਸੀਗੀ, ਤੁਸੀਂ ਉਸ ਬਾਰੇ ਕੀ ਕਹਿੰਦੇ ਹੋ? ਉਹਨੂੰ ਉਹਨੂੰ ਡਿਸਮਿਸ ਵੀ ਕਰਤਾ ਹੈ, ਕੀ ਕਹੋਗੇ?
ਅਤੇ ਉਹਨੂੰ ਡਿਸਮਿਸ ਕਿਉਂ ਕਰਨਾ ਸੀ? ਉਹਨੂੰ ਤਾਂ ਬਹਾਦਰੀ ਕਰੀ, ਉਹ ਤਾਂ ਭਲੀ ਮਾਂ ਦੀ ਧੀ ਸੀ ਜਿਹਨੇ ਇੰਨਾ ਕਰਮ ਕਰਿਆ। ਹਰੇਕ ਮਰਨ ਤੋਂ ਡਰਾਂ ਨੇ ਪਰਵਾਹ ਹੀ ਨਹੀਂ ਸੋਚੀ। ਉਹ ਤਾਂ ਗੁਰੂ ਬਰਾਬਰ ਖੜ੍ਹਾ ਸੀ, ਉਹਨੇ ਹੌਸਲਾ ਦੇ ਕੇ ਮਗਰੋਂ ਥਾਪੜਾ ਦੇ ਕੇ ਲੱਪੜ ਉਸੇ ਪਰਮਾਤਮਾ ਨੇ ਮਰਵਾਇਆ ਉਸੇ ਨੇ। ਉਹ ਦਸ਼ਮੇਸ਼ ਪਿਤਾ ਨੇ ਉਹਨੂੰ ਦਲੌਰੀ ਦਿੱਤੀ ਹੈ, ਨਹੀਂ ਉਹਨੂੰ ਤਾਂ ਇਹੋ ਜਿਹਾ ਪਤਾ ਹੀ ਨਹੀਂ ਸੀ ਵੀ ਲੱਪੜ ਮਾਰਨਾ। ਉਹ ਮਹਾਰਾਜ ਦੇ ਰੰਗ ਉਹ ਵਿਖਾਉਂਦਾ ਅਤੇ ਆਪਾਂ ਕਿੰਨੇ ਜਣੇ ਹੁੰਦੇ ਹਾਂ, ਜੇ Kisan ਸੀ, ਕਿੰਨਿਆਂ ਦਾ ਆਸਰਾ ਸੀ, ਉਹ ਤਾਂ ਵਿਚਾਰੀ ਇਕੱਲੀ ਸੀ। ਉਹਨੂੰ ਮਹਾਰਾਜ ਨੇ ਉਹਨੂੰ ਸਿੱਖਿਆ ਦਿੱਤੀ ਹੈ ਅਤੇ ਕੰਗਣਾ ਨੂੰ ਸਬਕ ਸਿਖਾਇਆ, ਸਿਆਣੀ ਬਣ ਜਾ। ਉਹ ਮੋਟੀ ਬੁੱਧ ਵਾਲੀ ਹੈ, ਛੋਟੀ ਮੱਤ ਵਾਲੀ।
ਜੇ ਚੰਗੀ ਕੁੱਤਿਆਂ ਨੂੰ ਹਾਰ ਪੈਂਦੇ ਆ, ਉਹਨੂੰ ਛਿੱਤਰ ਪਏ, ਲੱਪੜ ਪਏ।
ਜੇ ਹੋਵੇ ਤਾਂ ਚੰਗੇ ਕੰਮ ਨਾ ਕਰਾਵੇ। ਕਿੱਥੇ ਤਾਂ ਉਹਨਾਂ ਨੂੰ ਹਾਰ ਪੈਣੇ ਸੀ ਅਤੇ ਜੈ ਜੈਕਾਰਾਂ ਹੋਣੀਆਂ ਸੀ ਅਤੇ ਕਿਤੇ ਲਾਹਨਤਾਂ ਪੈਂਦੀਆਂ ਅਤੇ ਸੁਆਹ ਦੇ ਠਿੱਕਰੇ ਉਹਦੇ ਸਿਰ 'ਚ ਪੈਂਦੇ ਨੇ ਵੀ ਇਹੋ ਜਿਹੇ ਕੰਮ ਕਰਾਉਂਦੀ ਫਿਰਦੀ ਹੈ, ਇਹ ਚੰਗਾ ਨਹੀਂ। ਮੈਂ ਤਾਂ ਨਹੀਂ ਚੰਗਾ ਤਾਂ ਤਾਂ ਉਹ ਕਰੇ, ਆਪਦਾ ਅਸਤੀਫਾ ਦੇ ਕੇ ਜਾਨ ਛਡਾ ਜੇ ਆਪਦੀ, ਲੋਕਾਂ ਦੇ ਮੱਥੇ ਕਿਵੇਂ ਲੱਗਦੀ ਹੈ। ਗਲਤ ਬੁੜੀ ਹੈ ਕਿ ਕੁੜੀ ਹੈ, ਉਹਨੂੰ ਬੋਲਣ ਦਾ ਤਰੀਕਾ ਨਹੀਂ। ਜਿੱਡਾ ਵੱਡਾ ਬੰਦਾ ਹੋਊ, ਸਿਆਣਾ ਹੋਊ, ਪੜ੍ਹਿਆ ਲਿਖਿਆ, ਉਹ 'ਚ ਬਹੁਤ ਨਿਮਕੀ ਨਿਮਰਤਾ ਹੁੰਦੀ ਹੈ। ਇਹ ਤਾਂ ਵਿਚਾਰੀ ਹਕਾਰ ਦੀ ਭਰੀ ਭਾਈ, ਇੰਨਾ ਹਕਾਰ ਨਾ ਕਰੇ। ਕੰਮ ਪੈਣਗੇ ਗਰੀਬਾਂ ਤਾਈਂ, ਧਨ ਦਾ ਗਵਾਣ ਨਾ ਕਹੀਂ। ਜਿਨ੍ਹਾਂ ਨੇ ਵੋਟਾਂ ਪਾਈਆਂ ਜਾਂ ਕਿਸਾਨਾਂ ਨੂੰ ਜਿਨ੍ਹਾਂ ਦਾ ਖਾਂਦੇ ਅਤੇ ਉਹਨਾਂ ਦੀ ਬੇਅਦਬੀ ਕਰਦੀ ਹੈ ਅਤੇ ਉਹ ਇਕੱਲੀ ਫਿਰ ਵੱਡੀ ਨਹੀਂ ਹੋ ਜਾਂਦੀ ਅਤੇ ਕਿਸਾਨਾਂ ਦੇ ਨਾਲ ਰਲ ਕੇ ਵੱਡੀ ਹੋਊ, ਪਰ ਨਹੀਂ ਬਣਦੀ ਤਾਂ ਔਖੀ ਹੋਊਗੀ। ਅਤੇ Kisan ਤਾਂ ਵਿਚਾਰੇ ਸਜ਼ਾ ਪਾਈ ਜਾਂਦੇ, ਭੁੱਖੇ ਤੇ ਬੈਠੇ ਘਰ, ਰੱਬ ਉਹਨਾਂ ਦੀ ਵੀ ਸੁਣੂਗਾ, ਉਹਨਾਂ ਦੀ ਸੁਣੂਗਾ। ਪਰ ਉਹ ਗਲੀ ਉਹ ਤਾਂ ਇੱਕੋ ਹੀ ਲੱਪੜ ਮਾਰਿਆ, ਉਹ ਤਾਂ ਨਿਸ਼ਾਨੀ ਦਿੱਤੀ, ਉਹ ਤਾਂ ਪੰਜ ਸੱਤ ਮਾਰਦੇ, ਪੰਜ ਸੱਤ ਮਾਰੇ ਵੀ ਉਹੋ ਜਿਹੇ ਅਤੇ ਇੱਕ ਮਾਰਿਆ ਵੀ ਉਹੋ ਜਿਹਾ। ਜਦੋਂ ਬੰਦੇ ਨੂੰ ਧਰਕਾਰਾਂ ਹੀ ਪੈ ਜਾਣ ਅਤੇ ਉਹ ਬੰਦਾ ਪਾਸ ਨੇ ਫਲਾਣਾ ਕੱਚਾ ਹੋ ਗਿਆ, ਸ਼ਰਮ ਨਹੀਂ ਮੰਨਦਾ, ਸ਼ਰਮਿੰਦਾ ਨਹੀਂ ਹੁੰਦਾ। ਭਾਈ ਉਹ ਇਹੋ ਜਿਹੇ ਕੰਮ ਕਰਦੀ, ਇਹੋ ਜਿਹੇ ਕੰਮ ਨਾ ਕਰੇ। ਬਣੀ ਸੀ MP ਅਤੇ ਸਿਆਣੇ ਕੰਮ ਕਰਨ ਇਸ ਦੁਨੀਆ 'ਤੇ ਵਡਿਆਈ ਲੈਣੀ ਸੀ ਅਤੇ ਨਿੰਦਾ ਕਰਾਉਂਦੀ ਫਿਰਦੀ ਹੈ।
ਪਹਿਲਾਂ ਵਾਲੀ ਖੁਸ਼ੀ ਤਾਂ ਖੁਸ਼ੀ, ਹੁਣ ਵਾਲੀ ਪੰਜਾਬ 'ਚ ਅੱਤਵਾਦ
ਕੋਈ ਅੱਤਵਾਦ ਨਹੀਂ, ਅੱਤਵਾਦੀ ਤਾਂ ਕੋਈ ਨਹੀਂ ਭਾਈ। Kisan ਤਾਂ ਬੇੜਾ ਪੂਰਾ ਕਰਦੇ, ਕਮਾਈ ਕਰਕੇ ਖਾਂਦੇ, ਜਨਤਾ ਦੀ ਪਾਲਣਾ ਕਰਦੇ ਹੈ।
ਅੱਤਵਾਦ ਕਰਾਉਂਦੇ ਆ Kisan.
ਕੋਈ ਭਾਈ Kisan ਮਾੜੇ ਨਹੀਂ। ਜੇ Kisan ਨਾ ਹੋਣ ਅਤੇ ਕੋਈ ਰਾਜੇ ਬੈਠੇ ਜਿਹੜੇ ਕੁਰਸੀਆਂ ਗੱਦੀਆਂ 'ਤੇ ਉੱਥੇ, ਉਹ ਥੋੜ੍ਹਾ ਹੀ ਕੋਈ ਅਨਾਜ ਉਹਨਾਂ ਨੂੰ ਖਾਂਦਾ, ਕਿਸਾਨਾਂ ਦਾ ਕਮਾਇਆ ਖਾਂਦੇ ਆ। ਉਹ ਤਾਂ ਲੋਹੇ ਦੀਆਂ ਪਹਿਨੀ ਬੈਠੇ ਆ ਆਪਦੇ ਪਲਟੂਨਾਂ ਵੀ ਸਾਡੇ ਗੋਲ ਨਹੀਂ ਲੱਗਦੇ। Kisan ਵਿਚਾਰੇ ਨੰਗੇ ਹੀ ਗਾੜੇ ਫਿਰਦੇ ਆ ਅਤੇ ਉਹਨਾਂ ਨੂੰ ਕਿਸੇ ਸੱਪ ਦਾ ਸਬੂਤ ਹੈ, ਬਿਜਲੀ ਦਾ ਤਾਂ ਹੁਣ ਡਰ ਹੀ ਨਹੀਂ ਕੋਈ।